ਦੇ ਸੁਨੋ ਸਾਧੂ ਕੇ ਬੈਨ। ਬੈਨ ਕਹਿੰਦੇ ਨੇ ਬਚਨਾਂ ਨੂੰ। ਕਹਿੰਦੇ ਸਭ ਤੋਂ ਪਹਿਲਾਂ ਗੁਰੂ ਦੀ ਬਾਣੀ ਨੂੰ ਸੁਣ, ਦੇਖੋ ਪਸਾਰ ਨੈਣ। ਜਦੋਂ ਬਾਣੀ ਨੂੰ ਆਪਾਂ ਸੁਣਾਂਗੇ ਨਾ, ਕਹਿੰਦੇ ਤੇਰੀਆਂ ਅੱਖਾਂ ਹੀ ਉਦਣ ਖੁੱਲਣੀਆਂ। ਸਾਡੀਆਂ ਤੇ ਖੁੱਲ ਗਈਆਂ ਭਾਈ, ਸਾਨੂੰ ਤੇ ਦਿਸਦਾ, ਆਪਾਂ ਵੇਖਦੇ ਹੀ ਹਾਂ ਹਰੇਕ ਚੀਜ਼ ਨੂੰ, ਉੱਚਾ ਨੀਵਾਂ, ਹਰੇਕ ਰੰਗ, ਹਰੇਕ ਤਰ੍ਹਾਂ ਦੇ ਮਾਇਆ ਧਨ ਪਦਾਰਥ ਆਪਾਂ ਵੇਖਦੇ ਹਾਂ। ਪਰ ਪਾਤਸ਼ਾਹ ਕਹਿੰਦੇ ਜੇ ਤੇਰੀਆਂ ਅੱਖਾਂ ਨਹੀਂ ਖੁੱਲੀਆਂ, ਜੇ ਤੈਨੂੰ ਸਮਝ ਨਹੀਂ ਆਈ ਸੰਸਾਰ ਦੀ। ਤਾਂ ਸਾਹਿਬ ਆਖਦੇ ਸੁਨੋ ਸਾਧੂ ਕੇ ਬੈਨ, ਜਦੋਂ ਤੋਂ ਗੁਰੂ ਦੇ ਬਚਨਾਂ ਨੂੰ ਗੁਰਬਾਣੀ ਸਰੂਪ ਵਿੱਚ ਸਰਵਣ ਕੀਤਾ, ਦੇਖੋ ਪਸਾਰ ਨੈਣ, ਫਿਰ ਇਹ ਜਿਹੜਾ ਪਸਾਰਾ ਹੈ ਤੂੰ ਅੱਖਾਂ ਖੋਲ ਕੇ ਵੇਖੇਗਾ, ਫਿਰ ਦਿਸੇਗਾ ਕੀ? ਪ੍ਰਾਣ ਪਤ ਚਿਤ ਰਾਖ। ਪ੍ਰਾਣਾਂ ਦੇ ਪਤੀ ਨੂੰ ਚੇਤੇ ਰੱਖਣਾ, ਤੈਨੂੰ ਸਮਝ ਆ ਜਾਣੀ ਹੈ। ਵਾਹਿਗੁਰੂ ਪਰਮੇਸ਼ਰ ਨੂੰ ਹਰ ਵਕਤ ਚੇਤੇ ਵਿੱਚ ਰੱਖਣਾ, ਇਹਨੂੰ ਸਿਮਰਨ ਕਹਿੰਦੇ ਨੇ। ਸਿਮਰਨ ਸੰਸਕ੍ਰਿਤ ਵਿੱਚ ਕਹਿੰਦੇ ਸਿਮਰਨ ਕਰਨਾ, ਪੰਜਾਬੀ ਵਿੱਚ ਕਹਿੰਦੇ ਚੇਤੇ ਕਰਨਾ। ਉਹਨੂੰ ਵਾਹਿਗੁਰੂ ਨੂੰ ਹਰ ਵਕਤ ਚੇਤੇ ਵਿੱਚ ਰੱਖਣਾ ਹੈ। ਔਰ ਇਹ ਨਹੀਂ ਕਿ ਆਪਾਂ ਕੁਝ ਬੋਲੀ ਜਾਣਾ ਬੋਲੀ ਜਾਣਾ, ਨਹੀਂ। ਨਾਮ ਸਿਮਰਨ ਕਰੋ ਅੱਧਾ ਘੰਟਾ ਘੰਟਾ ਅੰਮ੍ਰਿਤ ਵੇਲੇ, ਸ਼ਾਮ ਨੂੰ ਕਰੋ, ਤੇ ਚੇਤੇ ਵਿੱਚ ਰੱਖਣਾ ਹੈ ਉਹਨੂੰ ਕਿ ਮੇਰਾ ਕੋਈ ਹੈ। ਜਿਵੇਂ ਗੁਰਮੁਖੋ ਦੂਰ ਦੇਸ਼ ਵਿਦੇਸ਼ ਵਿੱਚ ਆਪਣੇ ਬੱਚੇ ਜਾਂਦੇ ਨੇ, ਉੱਥੇ ਬੜਾ ਕੁਝ ਹੁੰਦਾ ਰਹਿੰਦਾ, ਐਕਸੀਡੈਂਟ ਹੁੰਦੇ ਨੇ, ਕਈ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ। ਪਰ ਜਦੋਂ ਖਬਰ ਕੋਈ ਇੱਧਰੋਂ ਜਾਵੇ ਨਾ, ਕੋਈ ਪੰਜਾਬ ਚੋਂ ਚਲੇ ਜਾਵੇ, ਕੋਈ ਉਹਦੇ ਪਿੰਡ ਤੋਂ ਜਾਵੇ, ਕੋਈ ਉਹਦੇ ਘਰ ਤੋਂ ਜਾਵੇ, ਉਹਦੇ ਤੋਂ ਖੁਸ਼ੀ ਖੁਸ਼ੀ ਵਿੱਚ ਵੀ ਖੀਵਾ ਹੋ ਜਾਂਦਾ ਤੇ ਦੁਖੀ ਵੀ ਹੋ ਜਾਂਦਾ, ਮੇਰੇ ਪਿੰਡ ਆਹ ਗੱਲ ਹੋ ਗਈ ਹੈ, ਮੇਰੇ ਘਰ ਆਹ ਗੱਲ ਹੋ ਗਈ। ਸਾਡੇ ਬੱਚੇ ਜਿਹੜੇ ਵਿਦੇਸ਼ ਵਿੱਚ ਜਾਂਦੇ ਨੇ, ਉਹਨਾਂ ਨੂੰ ਘਰ ਦੀ ਖਬਰ ਜਦੋਂ ਉਹੋ ਜਿਹੀ ਮਿਲਦੀ ਤੇ ਬੜੇ ਦੁਖੀ ਹੁੰਦੇ ਨੇ। ਉਵੇਂ ਦੁਨੀਆ ਤੇ ਸਾਰਾ ਦਿਨ ਨਿਊਜ਼ ਚੈਨਲਾਂ ਤੇ ਨਿਊਜ਼ ਚੱਲਦੀ ਰਹਿੰਦੀ ਹੈ, ਉਹਨਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਤੇ ਜਦੋਂ ਆਪਾਂ ਧਰਮੀ ਬਣ ਜਾਂਦੇ ਆ, ਫਿਰ ਆਪਣੇ ਧਰਮ ਵਿੱਚ ਕੋਈ ਗਲਤ ਹੋਵੇ ਤੇ ਆਪਾਂ ਨੂੰ ਉਸੇ ਵਕਤ ਸੱਟ, ਕਿਤੇ ਵੀ ਦੇਸ਼ ਦੇ ਵਿੱਚ ਮਨੁੱਖ ਬੈਠਾ ਹੋਵੇ, ਵਿਦੇਸ਼ ਵਿੱਚ ਬੈਠਾ ਹੋਵੇ, ਸਾਡੇ ਧਰਮ ਦੇ ਵਿੱਚ ਆਹ ਚੰਗਾ ਨਹੀਂ ਹੋ ਰਿਹਾ, ਸਾਡੇ ਧਰਮ ਦਾ ਆਹ ਨੁਕਸਾਨ ਹੋਇਆ, ਉਹ ਵੀ ਸੱਟ ਵੱਜਦੀ ਹੈ। ਸਤਿਗੁਰੂ ਮਹਾਰਾਜ ਪਾਵਨ ਪਵਿੱਤਰ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਪ੍ਰਾਣ ਪਤ ਚਿਤ ਰਾਖ। ਉਹ ਘਰ ਦੀ ਖਬਰ ਦੁਖੀ ਜ਼ਿਆਦਾ ਕਰ ਗਈ, ਕਿਉਂਕਿ ਘਰ ਚੇਤੇ ਵਿੱਚ ਸੀ। ਮਾਂ ਬਿਮਾਰ ਹੋ ਗਈ, ਮਾਂ ਵੀ ਚੇਤੇ ਵਿੱਚ ਆ ਗਈ, ਪਿਤਾ ਵੀ ਚੇਤੇ ਵਿੱਚ ਸੀ, ਉਹਨੂੰ ਦੁੱਖ ਮਿਲਿਆ, ਉਹਦੀ ਸੱਟ ਵੱਜੀ, ਦੁਖੀ ਹੋ ਗਿਆ, ਰੋ ਪਿਆ।
ਘਰ ਦੇ ਵਿੱਚ ਕੋਈ ਖੁਸ਼ੀ ਦਾ ਸਮਾਂ ਆਇਆ, ਘਰ ਚੇਤੇ ਵਿੱਚ ਸੀ, ਖੁਸ਼ ਹੋ ਗਿਆ। ਸਤਿਗੁਰੂ ਮਹਾਰਾਜ ਕਹਿੰਦੇ ਐਵੇਂ ਜਦੋਂ ਗੁਰੂ ਚੇਤੇ ਵਿੱਚ ਹੋਵੇ ਨਾ ਤੇਰੇ, ਗੁਰੂ ਏਦਾਂ ਤੇਰੀ ਯਾਦ ਵਿੱਚ ਹੋਵੇ, ਜਦੋਂ ਗੁਰਮੁਖ ਪਿਆਰਿਓ ਗੁਰੂ ਵਿਸਰਿਆ ਫਿਰ ਮਨੁੱਖ ਦੁਖੀ ਹੋ ਜਾਂਦਾ, ਮੈਨੂੰ ਅੱਜ ਰੱਬ ਹੀ ਨਹੀਂ ਚੇਤੇ। ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ। ਜਿਹੜੀ ਰਾਤ ਦੀ ਨਮਾਜ਼ ਸੀ, ਬਾਬਾ ਫਰੀਦ ਕਹਿੰਦੇ ਅੱਜ ਰਹਿਣ ਦਿੰਦੇ, ਰੋਜ਼ ਪੜ੍ਹਦੇ ਹੀ ਆ। ਈਸ਼ਾ ਦੀ ਨਮਾਜ਼ ਜਿਹੜੀ ਰਾਤ ਦੀ ਹੁੰਦੀ ਹੈ, ਕਹਿੰਦੇ ਛੱਡ ਦਿਓ, ਛੱਡ ਦਿੱਤੀ। ਚਾਰ ਪੜ੍ਹੀਆਂ ਨੇ, ਪੰਜਵੀਂ ਰਹਿਣ ਦਿਓ। ਜਿਵੇਂ ਬਹੁਤੇ ਆਪਣੇ ਕਹਿੰਦੇ ਚਾਰ ਬਾਣੀਆਂ, ਜਾਪ ਸਾਹਿਬ ਥੋੜ੍ਹੀ ਲੰਬੇਰੀ ਬਾਣੀ, ਇਹਨੂੰ ਰਹਿਣ ਦਿੰਦੇ, ਚੱਕਰ ਚਿਰ ਨਰ ਬਰਨ ਜਾ ਤਰਪਾਤ ਨਾ ਇੰਜ, ਰੋਜ਼ ਪੜ੍ਹਦੇ ਨੂੰ ਰਹਿਣ ਦਿੰਦੇ। ਕਈ ਕਈ ਵਾਰੀ ਗ੍ਰੰਥੀ ਸਿੰਘ ਗੁਰੂ ਘਰਾਂ ਦੇ ਉਹ ਵੀ ਇੱਦਾਂ ਕਰਦੇ, ਕਹਿੰਦੇ ਛੇਤੀ ਹੈ, ਥੋੜ੍ਹੀ ਕਾਹਲੀ ਹੈ, ਜਾਪ ਸਾਹਿਬ ਰਹਿਣ ਦਿੰਦੇ ਆ। ਆਨੰਦ ਸਾਹਿਬ ਛੇ ਪੌੜੀਆਂ ਕਰ ਲੈਂਦੇ, ਰਹਿਣ ਦਿੰਦੇ। ਜਿੰਨਾ ਕੁ ਬੰਦਾ ਨੇੜੇ ਕਰ ਸਕਦਾ ਕੰਮ ਓਨਾ ਕਰਦਾ ਹੈ। ਬਾਬਾ ਫਰੀਦ ਕਹਿੰਦੇ ਮੈਂ ਵੀ ਕੀਤਾ, ਕਹਿੰਦੇ ਰਹਿਣ ਦਿੰਦੇ ਆ। ਪਰ ਜਿਹੜਾ ਗੁਰਮੁਖ ਪਿਆਰੇ ਜਿਹਦੇ ਚੇਤੇ ਵਿੱਚ ਵਸਿਆ ਹੋਵੇ ਉਹ ਕਿੱਥੇ ਰਿਹਾ ਜਾਂਦਾ ਉਹਦੇ ਕੋਲ। ਸਾਰੀ ਰਾਤ ਪਾਸੇ ਮੋੜਦੇ ਰਹੇ ਬਾਬਾ ਫਰੀਦ, ਆਖਦੇ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੇ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਭਗਤ ਫਿਰ ਇੱਕ ਭਗਤ ਨੂੰ ਪੁੱਛਦਾ ਕਿ ਤੇਰੀ ਵੀ ਰਾਤ ਕਿੱਦਾਂ ਲੰਘ ਗਈ, ਵੀ ਜਪਜੀ ਸਾਹਿਬ ਤੋਂ ਬਿਨਾਂ ਤੇਰਾ ਦਿਨ ਕਿੱਦਾਂ ਲੰਘ ਗਿਆ। ਉਹ ਭਗਤ ਕਿਹੜਾ ਹੈ? ਉਹ ਅੰਦਰੇ ਬੈਠੀ ਸਾਡੀ ਆਤਮਾ ਪੁੱਛਦੀ ਹੈ। ਪਰਸੋਂ ਬੜਾ ਸੋਹਣਾ ਸਾਰਾ ਕੁਝ ਪੜ੍ਹਿਆ, ਬੜੇ ਚੰਗੇ ਕਰਮ ਕੀਤੇ, ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆਇਆ, ਸਾਰਾ ਦਿਨ ਸੇਵਾ ਕਰਦਾ ਰਿਹਾ, ਅੱਜ ਉੱਠਿਆ ਹੀ ਨਹੀਂ। ਅੰਗ ਮੁੜੇ ਮੁੜ ਜੇ, ਅੱਜ ਐਵੇਂ ਹੱਡ ਪੈਰ ਭੰਨੀ ਜਾਂਦਾ, ਲੰਮਾ ਪਿਆ, ਸਵੇਰ ਦਾ ਉੱਠਿਆ ਹੀ ਨਹੀਂ। ਇੱਕ ਦਿਨ ਮਨ ਖੀਵਾ ਹੋ ਗਿਆ, ਸੁਖਮਨੀ ਸਾਹਿਬ ਪੜ੍ਹਿਆ। ਜੇ ਮਨ ਤਗੜਾ ਹੋਵੇ, ਆਤਮਾ ਤਗੜੀ ਹੋਵੇ, ਕਹਿੰਦੀ ਅੱਜ ਪੜ੍ਹਿਆ ਹੀ ਨਹੀਂ ਪਈ। ਕਿਤੇ ਚੌਵੀ ਅਸ਼ਟਪਦੀਆਂ ਪੜ੍ਹ ਦਿੱਤੀਆਂ, ਐਤਵਾਰ ਦਾ ਦਿਨ ਜਾਣ ਕੇ ਬਹਿ ਗਿਆ ਚੌਂਕੜਾ ਮਾਰ ਕੇ, ਸੋਮਵਾਰ ਕੁਝ ਵੀ ਨਹੀਂ, ਮੰਗਲਵਾਰ ਵੀ ਲੰਘ ਗਿਆ, ਬੁੱਧ ਵੀਰ ਸ਼ੁੱਕਰ ਸ਼ਨੀਚਰਵਾਰ ਲੰਘ ਗਿਆ, ਐਤਵਾਰ ਫਿਰ ਜਾ ਕੇ ਪੜ੍ਹਨ ਲੱਗ ਪਿਆ। ਇੱਕ ਇੱਕ ਹਫ਼ਤੇ ਦਾ ਗੈਪ। ਆਖਦੇ ਰੋਟੀ ਰੋਜ਼ ਖਾਂਦੇ, ਪਾਣੀ ਰੋਜ਼ ਪੀਂਦੇ, ਆਖਦੇ ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਅੰਦਰ ਬੈਠੀ ਆਤਮਾ ਪੁੱਛਦੀ ਤੇਰਾ ਦਿਨ ਕਿੱਦਾਂ ਲੰਘੀ।